ਬਾਲੀਵੁੱਡ ਦੇ ਮਸ਼ਹੂਰ ਨਿਰਦੇਸ਼ਕ ਵਿਕਰਮਾਦਿੱਤਿਆ ਮੋਟਵਾਨੀ ਦੀ ਅਪਕਮਿੰਗ ਫਿਲਮ ਟਰੈਪਡ ਹੈ, ਜਿਸ ਦਾ ਟ੍ਰੇਲਰ ਕੱਲ੍ਹ ਮੁੰਬਈ ਦੇ ਵਿੱਚ ਰਿਲੀਜ਼ ਕੀਤਾ ਗਿਆ। ਫਿਲਮ ਵਿੱਚ ਮੁੱਖ ਭੂਮਿਕਾ ਰਾਜਕੁਮਾਰ ਰਾਓ ਨਿਭਾ ਰਹੇ ਨੇ। ਫਿਲਮ ਸਿਨੇਮਾ ਘਰਾਂ ਦੇ ਵਿੱਚ ਸਤਾਰਾਂ ਮਾਰਚ ਨੂੰ ਰਿਲੀਜ਼ ਹੋਣ ਵਾਲੀ ਹੈ।
कुछ भी हो जाए, इधर नहीं मरना।
ਬਿਹਤਰੀਨ ਅਦਾਕਾਰੀ ਲਈ ਜਾਣੀ ਜਾਂਦੀ ਅਭਿਨੇਤਰੀ ਤਨੀਸ਼ਾ ਚੈਟਰਜੀ ਮੁਤਾਬਕ ਭਾਰਤ 'ਚ ਜ਼ਿਆਦਾਤਰ ਵਧੀਆ ਕਹਾਣੀਆਂ ਦੀ ਬਜਾਏ ਗਲੈਮਰ ਅਤੇ ਮਸ਼ਹੂਰ ਕਲਾਕਾਰਾਂ ਦਾ ਪ੍ਰਭਾਵ ਅਤੇ ਸਟਾਰਡਮ ਨਜ਼ਰ ਆਉਂਦਾ ਹੈ। ਭਾਰਤ ਵਿੱਚ ਚੰਗੀਆਂ ਕਹਾਣੀਆਂ ਨੂੰ ਜ਼ਿਆਦਾ ਸਰਾਹਿਆ ਨਹੀਂ ਜਾਂਦਾ। ਫਿਲਮ ਜੌਲੀ ਐਲਐਲਬੀ ਦੇ ਨਿਰਮਾਤਾਵਾਂ ਨੇ ਫਿਲਮ ਦੇ ਅਗਲੇ ਸੀਕੁਅਲ ਯਾਨੀ ਜੌਲੀ ਐਲਐਲਬੀ ਥ੍ਰੀ ਬਣਾਉਣ ਦੀ ਪੁਸ਼ਟੀ ਕਰ ਦਿੱਤੀ ਹੈ। ਜੌਲੀ ਐਲਐਲਬੀ ਟੂ ਦੀ ਸਕਸੈਸ ਪਾਰਟੀ ਦੇ ਵਿੱਚ ਨਿਰਮਾਤਾਵਾਂ ਨੇ ਕਿਹਾ ਕਿ ਇਹ ਬੇਹੱਦ ਆਸਾਨ ਸਵਾਲ ਹੈ, ਅਸੀਂ ਜੌਲੀ ਐਲਐਲਬੀ ਥ੍ਰੀ ਜ਼ਰੂਰ ਬਣਾਵਾਂਗੇ। ਫਿਲਮ ਜੌਲੀ ਐਲਐਲਬੀ ਟੂ ਦੀ ਸ਼ਾਨਦਾਰ ਕਮਾਈ ਦਾ ਸਿਲਸਿਲਾ ਜਾਰੀ ਹੈ। ਫਿਲਮ ਨੇ ਘਰੇਲੂ ਬਾਕਸ ਆਫਿਸ ਤੇ ਸੌ ਕਰੋੜ ਦਾ ਅੰਕੜਾ ਪਾਰ ਕਰ ਲਿਆ ਹੈ। ਫਿਲਮ ਨੇ ਸੌ ਕਰੋੜ ਸੈਂਤੀ ਲੱਖ ਰੁਪਏ ਦੀ ਕਮਾਈ ਕੀਤੀ ਹੈ। ਮਾਰਕੀਟ ਵਿਸ਼ਲੇਸ਼ਕ ਤਰਨ ਆਦਰਸ਼ ਨੇ ਟਵੀਟ ਕਰ ਇਸ ਦੀ ਜਾਣਕਾਰੀ ਦਿੱਤੀ ਹੈ। ਸ਼ਾਹਰੁਖ ਖਾਨ ਦੀ ਹਾਲੀਆ ਰਿਲੀਜ਼ ਫਿਲਮ ਰੇਸ ਨੂੰ ਮਿਸਰ ਅਤੇ ਜਾਰਡਨ ਦੇ ਵਿੱਚ ਵੀ ਬੁੱਧਵਾਰ ਨੂੰ ਰਿਲੀਜ਼ ਕੀਤਾ ਗਿਆ। ਅਭਿਨੇਤਾ ਨੂੰ ਉਮੀਦ ਹੈ ਕਿ ਮਿਸਰ ਅਤੇ ਜਾਰਡਨ ਦੇ ਲੋਕਾਂ ਨੂੰ ਵੀ ਫਿਲਮ ਖੂਬ ਪਸੰਦ ਆਏਗੀ। ਰਾਹੁਲ ਢੋਲਕੀਆ ਦੀ ਫਿਲਮ ਦੇ ਵਿੱਚ ਪਾਕਿਸਤਾਨੀ ਅਭਿਨੇਤਰੀ ਮਾਹਿਰਾ ਖਾਨ ਵੀ ਲੀਡ ਰੋਲ 'ਚ ਹੈ। ਮਸ਼ਹੂਰ ਪੌਪ ਸਟਾਰ ਜਸਟਿਨ ਬੀਬਰ ਮੁੰਬਈ ਵਿੱਚ ਦਸ ਮਈ ਨੂੰ ਪਰਫਾਰਮ ਕਰਨਗੇ। ਸ਼ੋਅ ਦੇ ਲਈ ਵੀਵੀਆਈਪੀ ਕੈਟਾਗਰੀ 'ਚ ਟਿਕਟ ਦੀ ਕੀਮਤ ਛਿਹੱਤਰ ਹਜ਼ਾਰ ਰੁਪਏ ਰੱਖੀ ਗਈ ਹੈ। ਬੁੱਕ ਮਾਈ ਸ਼ੋਅ ਡਾਟ ਕਾਮ ਦੇ ਮੁਤਾਬਕ ਇਸ ਕੈਟਾਗਰੀ ਦੀਆਂ ਸਾਰੀਆਂ ਟਿਕਟਾਂ ਪਹਿਲੇ ਦਿਨ ਹੀ ਬੁੱਕ ਹੋ ਗਈਆਂ। ਹਾਲਾਂਕਿ ਸਭ ਤੋਂ ਸਸਤੀ ਟਿਕਟ ਦੀ ਕੀਮਤ ਕਰੀਬ ਚਾਰ ਹਜ਼ਾਰ ਰੁਪਏ ਹੈ। ਰੰਗੂਨ ਫਿਲਮ ਦੀ ਅਦਾਕਾਰਾ ਕੰਗਨਾ ਰਣੌਤ ਨੇ ਦੱਸਿਆ ਕਿ ਫਿਲਮ ਵਿੱਚ ਉਹਨਾਂ ਦਾ ਰੋਲ ਬੇਹੱਦ ਚੁਣੌਤੀਪੂਰਨ ਹੈ। ਫਿਲਮ ਦੀ ਸਕਰੀਨਿੰਗ ਮੌਕੇ ਕੰਗਨਾ ਹੰਟਰ ਲੈ ਕੇ ਪਹੁੰਚੀ ਸੀ। ਕੰਗਨਾ ਦੇ ਨਾਲ ਰੰਗੂਨ ਦੇ ਵਿੱਚ ਸੈਫ ਅਲੀ ਖਾਨ ਅਤੇ ਸ਼ਾਹਿਦ ਕਪੂਰ ਵੀ ਲੀਡ ਰੋਲ 'ਚ ਨੇ। ਹੈਪੀ ਰਾਏਕੋਟੀ ਦੇ ਅਗਲੇ ਗੀਤ ਮੁਟਿਆਰ ਦਾ ਟੀਜ਼ਰ ਰਿਲੀਜ਼ ਹੋਇਆ, ਜਿਸ ਨੂੰ ਲਿਖਿਆ ਵੀ ਖੁਦ ਹੈਪੀ ਨੇ ਹੈ। ਇੱਕ ਰੋਮਾਂਟਿਕ Song ਹੈ ਜਿਸ ਨੂੰ ਮਿਊਜ਼ਿਕ ਲਾਡੀ ਗਿੱਲ ਨੇ ਦਿੱਤਾ ਹੈ। ਪੂਰਾ ਗੀਤ ਪੱਚੀ ਫਰਵਰੀ ਨੂੰ ਰਿਲੀਜ਼ ਹੋਵੇਗਾ।
ਤਾਰਿਆਂ ਦੇ ਨਾਲ ਬਾਤਾਂ ਪਾਉਣ ਲਾਤੀ ਵੇ, ਸਾਦਗੀ ਪਸੰਦ ਤੂੰ ਜਚਾਉਣ ਲਾਤੀ ਵੇ।